ਭਾਈ ਚਲਾਉਂਦੇ ਚਲਾਉਂਦੇ ਵੀ ਆ।
ਕੀ ਜੀ?
ਆ ਦੂਜਾ
YouTube ਤੇ ਸਰਚ ਮਾਰੋ ਆਪਣਾ ਚੈਨਲ।
ਅੱਛਾ, ਵਤਨ ਵਤਨ ਦੀ ਮਿੱਟੀ ਹੋਰ ਹੈ।
Wattan Di Mitti.
ਪਿੰਡ ਵਾਲੇ ਸਵਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਅਸੀਂ ਵੀ ਅੰਮ੍ਰਿਤਸਰ ਤੋਂ ਆਏ ਹਾਂ, ਸੇਵਾ ਚੱਲਦੀ ਆ। ਇਹ ਵੀ ਜਲੰਧਰ ਤੋਂ ਆਏ ਨੇ ਸੇਵਾ ਲੈ ਕੇ, ਗੁਰੂ ਗੋਬਿੰਦ ਸਿੰਘ ਐਵੀਨਿਊ ਜਲੰਧਰ ਤੋਂ। ਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਵੀਰਾਂ ਨੂੰ ਵੀ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਕਿ ਬਹੁਤ ਵਧੀਆ ਸੇਵਾ ਕੰਮ ਕਰ ਰਹੇ ਨੇ, ਕਿ ਤਾਂ ਕਿ ਜੋ ਹੜ੍ਹ ਪੀੜਤ ਹੈ ਉਹਨਾਂ ਦੀ ਮਤਲਬ ਜੋ ਜੋ ਇਹ ਰਾਸ਼ਨ, ਜਲ, ਸਭ ਕੁਝ, ਹਰ ਤਰ੍ਹਾਂ ਦੀਆਂ ਚੀਜ਼ਾਂ, ਘਰ 'ਚ ਵਰਤਣੀਆਂ ਚੀਜ਼ਾਂ, ਵਸਤੂਆਂ ਇਹ ਲੈ ਕੇ ਆਏ ਨੇ। ਸੋ ਮਤਲਬ ਜਿੰਨਾ ਕਦਮਾਂ ਨਾਲ ਚੱਲ ਕੇ ਉਹਨਾਂ ਕਦਮਾਂ ਨੂੰ ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ ਆ। ਹੁਣ ਵੀਰ ਜੀ ਕੁਛ ਕਹਿਣਾ ਚਾਹੋਗੇ ਲੈ ਲਈ ਫੇਰ।
ਅਸੀਂ ਬਹੁਤ ਧੰਨਵਾਦੀ ਹਾਂ ਜੀ ਪਿੰਡ ਦੇ ਸਰਪੰਚ ਸਾਹਿਬ ਦਾ, ਲੋਕਲ ਅਥਾਰਟੀ ਦਾ, ਸਾਡੇ ਹੈਡਮਾਸਟਰ ਸਾਹਿਬ ਤੇ ਬਾਜਵਾ ਸਾਹਿਬ ਸਾਡੇ ਨਾਲ ਆਏ ਨੇ ਤੇ ਸਾਡੀ ਸੁਸਾਇਟੀ ਵੱਲੋਂ ਇਹ ਛੋਟਾ ਜਿਹਾ ਉਪਰਾਲਾ ਕੀਤਾ ਗਿਆ। ਇੱਕ ਕਾਫੀ ਦੇਰ ਤੋਂ ਸਾਡੀ ਕੋਸ਼ਿਸ਼ ਕਰਦੇ ਪਏ ਸੀ, ਪਰ ਟਾਈਮ ਦਾ ਅੱਜ ਕੱਲ੍ਹ ਪਤਾ ਹੀ ਹੈ ਸਭ ਨੂੰ, ਟਾਈਮ ਘੱਟ ਹੀ ਹੁੰਦਾ ਹੈ। ਇਹ ਉਪਰਾਲਾ ਸਾਰੀ ਸਾਡੀ ਸੁਸਾਇਟੀ ਵੱਲੋਂ, ਵੀਰਾਂ ਵੱਲੋਂ, ਭੈਣਾਂ ਵੱਲੋਂ, ਭਰਾਵਾਂ ਵੱਲੋਂ ਕੀਤਾ ਗਿਆ। ਤੇ ਅਸੀਂ ਇਸ ਪਿੰਡ 'ਚ ਆ ਕੇ ਜੇ ਜੋ ਥੋੜ੍ਹਾ ਬਹੁਤ ਤਿਲ ਫੁੱਲ ਭੇਟਾ ਕੀਤਾ ਹੈ, ਉਹ ਸਵੀਕਾਰ ਹੋਵੇ ਸਾਰਿਆਂ ਨੂੰ। ਤੇ ਇੱਦਾਂ ਦੇ ਉਪਰਾਲੇ ਕਰਦੇ ਰਹੀਏ। ਪਰਮਾਤਮਾ ਵਾਹਿਗੁਰੂ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ ਤਾਂ ਆਪਾਂ ਇੱਦਾਂ ਦੇ ਕੰਮ ਕਰਦੇ ਰਹੀਏ। ਅਸੀਂ ਪਿੰਡ ਵਾਸੀਆਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ, ਬਹੁਤ ਵਧੀਆ ਲੱਗਾ। ਧੰਨਵਾਦ।
ਚਲੋ ਠੀਕ ਹੈ, ਸਤਿ ਸ੍ਰੀ ਅਕਾਲ। ਵਾਹਿਗੁਰੂ। ਸਾਡੇ ਸਾਬਕਾ ਸਰਪੰਚ ਸਾਹਿਬ ਇਹ ਵੀ ਜਿਹੜੇ ਨਾਲ ਸੇਵਾ ਕਰ ਰਹੇ ਨੇ, ਕਿਉਂਕਿ ਇਹਨਾਂ ਨੂੰ ਇਲਾਕੇ ਦਾ ਪਤਾ ਹੈ ਕਿਹੜੇ ਕਿਹੜੇ ਘਰ ਜਿਹੜੇ ਪਾਣੀ ਦੀ ਮਾਰ ਹੇਠ ਆਏ ਨੇ। ਸੋ ਸਰਪੰਚ ਸਾਹਿਬ ਜੀ, ਵੀਰ ਦਾ ਵੀਰ ਆਏ ਨੇ ਅੰਮ੍ਰਿਤਸਰ ਚੱਲ ਕੇ ਜਲੰਧਰ ਤੋਂ, ਅਸੀਂ ਅੰਮ੍ਰਿਤਸਰ ਤੋਂ ਆਏ ਹਾਂ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਇਹ ਜੋ ਅੱਜ ਸਾਡੇ ਕੋਲ ਗੁਰੂ ਗੋਬਿੰਦ ਸਿੰਘ ਐਵੀਨਿਊ ਸੇਵਾ ਸੁਸਾਇਟੀ ਜਲੰਧਰ ਤੋਂ ਸਾਡੇ ਸੱਜਣ ਅਪਲਾਈ ਅਪਲਾਈਜ਼ ਹੈਗੇ ਆ, ਆਪਣੀ ਸੇਵਾ ਭਾਵਨਾ ਦੇ ਨਾਲ ਜੋ ਭੇਟਾ ਲੈ ਕੇ ਆਏ ਆ, ਪਿੰਡ ਵਾਸੀਆਂ ਦੇ ਵਿੱਚ ਵੰਡ ਗਿਆ ਜੀ। ਇਹਨਾਂ ਦੇ ਅੱਗੇ ਬੜੀ ਵਧੀਆ ਨਾਲ ਹਰੇਕ ਲੋੜ ਤੇ ਰਾਹਤ ਆਈ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਆਪ ਜੀ ਸਾਰਿਆਂ ਦਾ ਜੀ ਬਹੁਤ ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।